ਜੇਕਰ ਤੁਹਾਡੇ ਬੱਚੇ ਘਰੋਂ ਬਾਹਰ ਕਿਤੇ ਖੇਡਣ ਜਾਂਦੇ ਹਨ ਤਾਂ ਇਹ ਖਬਰ ਤੁਹਾਡੇ ਲਈ ਸੁਣਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਘਰੋਂ ਖੇਡਣ ਗਏ ਖਾਸ ਕਰਕੇ ਛੋਟੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਬੱਚਿਆਂ ਦੀ ਚੌੜ-ਚੌੜ ਦੇ ਵਿੱਚ ਕੀਤੀ ਗਈ ਛੋਟੀ ਜਿਹੀ ਗਲਤੀ ਉਹਨਾਂ ਦੀ ਜਾਨ ਲੈ ਸਕਦੀ ਹੈ। ਜੀ ਹਾਂ, ਇਸ ਵੀਡੀਓ ਦੇ ਵਿੱਚ ਜੋ ਰੋਂਦੇ ਕੁਰਲਾਉਂਦੇ ਹੋਏ ਪਰਿਵਾਰਕ ਮੈਂਬਰ ਤੁਹਾਨੂੰ ਨਜ਼ਰ ਆ ਰਹੇ ਨੇ, ਇਹਨਾਂ ਦਾ ਬਾਰਾਂ ਸਾਲ ਦਾ ਬੱਚਾ ਘਰੋਂ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਦੇ ਵਿੱਚ ਰੇਲਵੇ ਲਾਈਨਾਂ ਕੋਲ ਖੇਡਣ ਗਿਆ ਸੀ, ਪਰ ਇਸੇ ਦੌਰਾਨ ਹੀ ਬੱਚੇ ਦੇ ਨਾਲ ਅਜਿਹਾ ਭਾਣਾ ਵਾਪਰਿਆ ਕਿ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ।
शिवा, शिवा, अरे शिवा।
क्या नाम है आपका?
करण।
क्या बात हुई, कुछ पता?
ये दो तीन लोग आए थे इधर।
कौन कौन?
एक था मेरा बुआ का लड़का, एक दो दो भाई थे मेरे सगे भाई।
सगे भाई थे।
हाँ जी।
तो वो क्या हुआ मुझे?
ये तीन बजे आए थे इधर, पता नहीं टहलने घूमने आए थे, इधर कैसे चढ़े आए ऊपर।
जी।
हाँ जी।
तो आपके भाई जो अब ये डेथ हुई है, उसका नाम क्या है?
शिवा।
कितनी उम्र?
कितने बच्चे साथ थे?
तीन थे।
कौन कौन थे, उनके नाम क्या है तीनों के?
एक मेरा बुआ का लड़का था, एक विक्की था।
क्या क्या नाम है बाकी दोनों के?
विक्की, एक प्रियांशु, एक शिवा।
विक्की, विक्की, प्रांशु, ठीक।
शिवा।
कितने बजे आए थे?
आए थे तीन बजे आए थे, चार बजे मुझे पता चला है।
तो अब इसकी डेथ हो गई है।
हाँ जी।
तो खेलने आए थे या वैसे पढ़ते हैं?
पढ़ते हैं, आज छुट्टी थी तो आगे पता नहीं इधर कैसे आ गए, आगे टालते टालते आगे छोटा वाला कह रहा था। नहीं, मैं साथ में नहीं था, मैं साथ में आता यहाँ पे आता, मैं यहाँ पे क्या करूँगा आकर के।
तीनों साथ में थे? तो इसकी उम्र कितनी थी?
ਚਲੋ,
इसकी उम्र कितनी थी?
इसकी ग्यारह साल। हाँ जी।
ये सारा
ਇਹ ਬੱਚੇ ਦਾ ਫਿਲਹਾਲ ਹੁਣ ਸਾਨੂੰ ਇਹਦਾ ਨਾਮ ਸ਼ਿਵਾ ਪਤਾ ਚੱਲਿਆ ਜੀ, ਲਗਭਗ ਉਮਰ ਗਿਆਰਾਂ ਬਾਰਾਂ ਸਾਲ ਆ ਤੇ ਇਹ ਮੱਲਾ ਕੰਦਨਪੁਰੀ ਦੇ ਰਹਿਣ ਵਾਲੇ ਆ।
ਜੀ
ਤੇ ਹੁਣ ਇਹਦੇ ਵਾਰਸ ਆਏ ਆ ਤੇ ਅੱਗੇ ਜੋ ਵੀ ਆਪਣੇ
ਜੀ
ਸਰ, ਹੋਇਆ ਕਿ ਬੱਚੇ ਘੁੰਮ ਘੁੰਮ ਰਹੇ ਸੀ?
ਹੋਇਆ, ਇਹ ਨਾ ਗੱਡੀ ਅ, ਨੰਗਲ ਡੈਮ, ਅ, amritsar ਤੋਂ ਨੰਗਲ ਡੈਮ ਆਪਣੀ ਐਕਸਪ੍ਰੈਸ ਅ, ਡਾਊਨ ਦੀ, ਤੇ ਉਹਦੀ ਉਹਦੀ ਲਪੇਟ ਦੇ ਵਿੱਚ ਇਹ ਬੱਚਾ ਆ ਕੇ।
ਠੀਕ ਹੈ, ਠੀਕ ਹੈ ਜੀ। ਅੱਛਾ, ਉਹ ਨਗਰੀ ਨਹੀਂ, ਬੱਚੇ ਕਰਨਾ ਸੀ ਲੈਣਾ ਤੇ ਪਤਾ ਲੱਗਿਆ ਕੁਝ?
ਦੇਖੋ ਜੀ, ਹੁਣ ਇਹਦੇ ਬਾਰੇ ਅਸੀਂ ਇਹਦੇ ਮਾਪਿਆਂ ਨੂੰ ਪੁੱਛਾਂਗੇ, ਉਸ ਤੋਂ ਬਾਅਦ ਅਸੀਂ ਜੋ ਵੀ ਹੈਗਾ ਕਾਰਵਾਈ ਕਰ ਦਾਂਗੇ।
ਖੇਡਣ ਆਏ ਸੀ ਜਾਂ? ਅੱਛਾ, ਠੀਕ ਹੈ।
ਤੇ ਸਰ ਜਗ੍ਹਾ ਕਿਹੜੀ ਪੈ ਰਹੀ ਹੈ ਪ੍ਰੋਪਰ?
ਇਹ ਜਗ੍ਹਾ ਇਹੀ ਆ ਪ੍ਰੋਪਰ ਆਪਣੇ ਨੀਅਰ ਸਲੇਮ ਟਾਬਰੀ
ਹਾਂ,
ਜੀ।
ਉਹ ਤੇ ਉਹ ਲੁਧਿਆਣੇ ਦੀ ਉਹਦੇ ਜਗ੍ਹਾ।
ਠੀਕ।
ਤੇ ਤਿੰਨ ਬੱਚੇ ਕਹਿ ਰਹੇ ਆ ਰਹੇ ਸੀਗੇ ਇਹ
ਨਹੀਂ ਸਰ, ਮੈਨੂੰ ਇਹਦੇ ਬਾਰੇ ਅਜੇ ਨਹੀਂ, ਜੋ ਵੀ ਤੁਹਾਡੇ ਸਾਹਮਣੇ ਇੱਕ ਬੱਚਾ ਹੈ, ਇੱਕੋ ਬੱਚਾ, ਹਾਂਜੀ, ਬਸ।
ਫਿਲਹਾਲ ਇੱਕ ਹੀ ਇੱਕ ਹੀ ਬੱਚਾ, ਇੱਕ ਹੀ ਬੱਚਾ ਲਪੇਟ ਚ ਆ।
ਇਹ ਲਪੇਟ ਚ ਆ ਗਿਆ
ਕਿੰਨੀ ਕੁ ਉਮਰ, ਕਿੰਨੀ ਕੁ ਹੋਣੀ ਬੱਚੇ?
ਗਿਆਰਾਂ ਬਾਰਾਂ ਸਾਲ ਕਹਿੰਦੇ ਆ।
ਠੀਕ ਹੈ।
ਹਾਂਜੀ ਹਾਂਜੀ ਹਾਂ, ਮੌਕੇ ਤੇ ਇਹਦੀ ਡੈਥ ਹੋ ਗਈ ਆ ਤੇ ਹੁਣ ਇਹਦੇ ਵਾਰਸ ਆਏ ਆ ਤੇ ਅੱਗੇ ਉਹਨਾਂ ਨੂੰ ਅਸੀਂ ਬਿਆਨ ਲੈ ਕੇ ਉਹਨਾਂ ਦੀ ਕਾਰਵਾਈ ਕਰ।
ਤੇ ਡੈਡ ਹੋ ਗਿਆ ਉਹਨੇ ਜੀ।
ਜੀਆਰਪੀ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਮ੍ਰਿਤਕ ਬੱਚੇ ਦੀ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮ੍ਰਿਤਕ ਦੇਹ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤੀ ਗਈ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।